ਸਮਾਂ ਸੀ ਜਦੋਂ ਅਸੀਂ ਰੁੱਖਾਂ ਦੀ ਸੰਭਾਲ ਆਪਣੇ ਬੱਚਿਆਂ ਅਤੇ ਮਾਪਿਆਂ ਵਾਂਗ ਕਰਦੇ ਸੀ। ਬੋਹੜ, ਪਿੱਪਲ ਸਾਨੂੰ ਸਾਡੇ ਬਜ਼ੁਰਗਾਂ ਵਾਂਗ ਲੱਗਦੇ ਸੀ। ਪਰ ਮਨੁੱਖ ਵਿੱਚ ਸਬਰ ਸੰਤੋਖ ਕਿੱਥੇ? ਕਾਰਾਂ, ਮੋਟਰਾਂ, ਗੱਡੀਆਂ ਦਾ ਗਾਹ ਪਾ ਦਿੱਤਾ ਅਸੀਂ। ਪਹਾੜ ਦੇ ਹਲਕ ਵਿੱਚ ਬਰੂਦ ਪਾ ਕੇ ਵੱਡੇ ਵੱਡੇ ਪਹਾੜਾਂ ਨੂੰ ਰੁੱਖਾਂ ਸਮੇਤ ਰੂੰ ਵਾਂਗ ਉਡਾ ਦਿੱਤਾ। ਸਾਡਾ ਜੋ ਦਿਲ ਕੀਤਾ, ਅਸੀਂ ਉਹੀ ਕੀਤਾ। ਮਨੁੱਖ ਬਸ ਆਪਣੇ ਆਪ ਨੂੰ ਸ਼ਾਬਾਸ਼ ਦਿੰਦਾ ਰਿਹਾ। ਅਸਲ ਵਿੱਚ ਮਨੁੱਖ ਪਾਗਲ ਹੋ ਗਿਆ। ਅੱਜ ਮਨੁੱਖ ਦੇ ਪੱਲੇ ਹੈ ਕੀ ਭਲਾ? ਜੋ ਹੈ ਸਭ ਦੇ ਸਾਹਮਣੇ ਹੈ। ਪਰ ਬਸ ਅਸੀਂ ਅਸਲੀਅਤ ਨੂੰ ਮੰਨ ਹੀ ਨਹੀਂ ਰਹੇ, ਸਾਨੂੰ ਸਾਹ ਨਹੀਂ ਆ ਰਿਹਾ। ਹਰ ਇੱਕ ਇਨਸਾਨ ਦੇ ਗਲ ਵਿੱਚ ਆਕਸੀਜਨ ਦੇ ਸਿਲੰਡਰ ਵਾਲਾ ਕੈਂਠਾ ਜਲਦੀ ਹੀ ਪਵੇਗਾ। ਧਰਤੀ ਉੱਪਰ ਰੁੱਖਾਂ ਦੀ ਕਮੀ ਨੂੰ ਸੱਦਾ ਅਸੀਂ ਹੀ ਦਿੱਤਾ। ਹੁਣ ਉਸ ਨੂੰ ਰੋਕਣ ਦਾ ਉਪਰਾਲਾ ਵੀ ਸਾਨੂੰ ਹੀ ਕਰਨਾ ਪਵੇਗਾ। ਜੇ ਥੋੜ੍ਹਾ ਬਹੁਤਾ ਵੀ ਕਿਤੇ ਆਪਣੇ ਕਰੇ ਦਾ ਪਛਤਾਵਾ ਹੋਵੇ ਤਾਂ ਸੋਚ ਕਿ ਆਪਣੇ ਪੈਰਾਂ ਉੱਤੇ ਕੁਹਾੜਾ ਵੀ ਆ ਮਾਰਿਆ, ਹੁਣ ਭੁਗਤੋ। ਬਹੁਤ ਬਹੁਤ ਧੰਨਵਾਦ।